ਬਿਰਾਕਰ ਵਾਲਾ ਹੀ ਆ ਸਕੰਦਰ ਜਿਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ੈਅ ਤੇ ਸਾਰਾ ਕੁਝ ਕਰਨਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ ਸਾਰਾ ਕੁਝ ਉਹਦੇ ਕਰਕੇ ਹੋਉਂਦਿਆ ਵਾ ਕਿਉਂਕਿ ਉਹ ਮੁਰਕੇ ਕੁਛ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰਦਾ ਵੀ ਨਾ ਹੀ ਉਹ ਨੂੰ ਪੇਸ਼ ਹੁੰਦਾ ਵਾ ਸਾਹਮਣੇ ਇਹ ਸਾਰਾ ਕੁਛ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਬੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਵਾ ਪੇਸ਼ ਨਹੀਂ ਜਾਂਦੇ ਤਾਂ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਾਂ ਵੀ ਇਦਾਂ ਬਲ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਕਿਹਾ ਮੈਂ ਦਾਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਰੋਜ਼ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕ ਨਾਮਾ ਦੇ ਨਹੀਂ ਤਾਂ ਤੁਹਾਡੇ ਘਰ 'ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਹੀ ਰਾਤ ਦੇ 12 ਤਕਰੀਬਨ 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਤੇ ਉਸ ਸਾਡੇ ਗਵਾਂਡੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਉਸ ਤੋਂ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕਿੰਦੀ ਕੀਤੀ ਸੀ ਕਿ ਮੈਂ ਹੁਣ ਟਾੜ ਜੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਕਿ ਹੁਣ ਜੜੀਆਂ ਜੜੀਆਂ ਸਾਡੀ ਉਹ ਸਾਰੀਆਂ ਨੂੰ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਦ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਪਤਾ ਨਹੀਂ ਕਾਨੂੰਨੀ ਕਾਰਵਾਈ ਇੰਨੀ ਕਿ ਪੱਕੀਤ ਹੁੰਦੀ ਨਹੀਂ ਪਈ ਵੀ ਬਹੁਤ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਦੀ ਸਾਡੇ ਘਰ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਮੰਗ ਦਾਸ ਦੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਇਨਸਾਫ ਜੀ ਮੈਂ ਉਹਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਜਿਹੜੇ ਮੇਰਾ ਦਵਾਈ ਹੈਗਾ ਸਾਡਾ ਆਪਣਾ ਜਿਹੜਾ ਕਿ ਬਾਰ ਬਾਰ ਹਮ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਕੋਲ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਦੋਤ ਮਰੋੜਾ ਹੈਗਾ ਵਾ ਭਾਜਪੀ ਦੇ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੋਸ਼ਿਸ਼ ਨਹੀਂ ਕਰ ਸਕਦੇ ਜਿਹਦੇ ਲਈ ਜਮਨੇ ਪਹਿਲਾਂ ਗਿਆ ਸੀ ਕਰਕੇ ਦਿਖਾਤਾ ਕਰਿਆ ਗਿਆ ਅਗਲਾ ਵੀ ਰਲ ਗਿਆ ਦੂਜਾ ਮੈਂ ਉਹਨੂੰ ਗਿਆ ਥਾਣੀ ਰਿਪੋਰਟ ਦਿੱਤੀ ਇਸਕਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਕਹਿੰਦਾ ਸਾਡੇ ਰੇੜੀਆਂ ਫੁੱਟੇ ਜਾਣੀਆਂ ਤੇ ਰੇੜੀਆਂ ਨੂੰ ਵੀ ਇਹਦਾ ਅਗ ਲਾ ਗਿਆ ਸਾਡੇ ਤੇ ਤੰਗ ਜਨਾਰ ਕੋ ਸਰ ਤਲਾਕ ਮੰਗ ਰਿਹਾ ਮੇਰੇ ਭੈਣ ਨੂੰ ਉਹਨੂੰ ਕਹਿੰਦਾ ਤਲਾਕ ਦੇ ਕਿਉਂਕਿ ਮੈਂ ਹੋਰ ਥਾਂ ਵਿਆਹ ਕਰਾਉਣਾ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਗਿਆ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਕਿ ਮੰਗ ਕੀ ਕਰਦੇ ਸਰ ਮੰਗ ਇਹੋ ਕਰਦੇ ਕੋਈ ਦੱਸੋ ਵੀ ਆਪਣੀ ਕਾਰਵਾਈ ਕਿਉਂ ਨਹੀਂ ਕਰਦੇ ਇਹਨੂੰ ਸਾਰੇ ਅੰਦਰ ਚੋਣੇ ਇਹਦੇ ਪਰਚਾ ਹੋਣਾ ਚਾਹੀਦਾ ਸਰਵਜਨ ਉਹਰੇ ਆਈ ਹੋਈ ਹੈ ਜੀ ਪਰ ਨੂੰ ਕੋਈ ਵਾੜੀ ਫੈਨ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਮੇਨ ਸਰ ਹੈਗਾ ਮੇਰੇ ਕੋਲ ਤਾਂ ਰੋੜਾ ਜੀ ਦੇ ਵੀ ਦਾ ਪ੍ਰਧਾਨ ਹੈ ਜਿਹੜਾ ਕਿ ਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਵਿੱਚ ਜੀ ਗੋਤਮਪੁਰ ਨੇ ਕੁਝ ਨਹੀਂ ਹੋਣ ਦਿੱਤਾ ਜੀ ਸਾਡੇ ਸਰ ਜੀ ਇਹੋ ਕਰਦੇ ਅਸੀਂ ਜੀ ਵੀ ਸਾਡੀ ਜੋ ਮੰਗ ਹੈਗੀ ਆ ਕੋਈ ਪ੍ਰਸ਼ਾਸਨ ਦੇ ਲੋਕ ਜਿਹੜੀ ਕਿ ਇਹ ਸਾਡੇ ਕੋਲ ਦੀਪਕ ਨਾਮ ਦੇ ਲੜਕੇ ਕੋਲ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਦੋਂ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਦੋਂ ਉਹ ਜਿਹੜੀ ਹੈਗੀ ਹੈ ਨਾ ਘਰ ਆ ਕੇ ਜੁਆ ਕੇ ਤੋਲਪਨ ਕੀਤੀ ਗਈ ਉਹ ਆਪਾਂ ਵੈਰੀਫਾਈ ਕਰਵੇਂ ਮੰਗਵੀ ਨੂੰ ਤੇ ਜੋ ਉਪੰਧੀ ਕਾਰਵਾਈ ਪੁਲਿਸ ਕੋਲੋਂ ਹੋਈ ਹੈ